ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਹਾਂਜੀ, ਦਿਨ ਹੈਗਾ ਜੀ ਇੱਥੇ ਵੀਰਵਾਰ ਦਾ, ਅੱਜ ਸਵੇਰ ਦਾ ਟਾਈਮ ਆ। ਆਪਾਂ ਕੁਛ ਕੁ ਕੰਮ ਧੰਦੇ ਜਿਹੜੇ ਆਪਣੇ ਖਤਮ ਕਰ ਲਿਆ ਤੇ ਜਿਹੜੇ ਕੁਛ ਕੁ ਬਾਕੀ ਨੇ ਤੇ ਹੁਣ ਆਪਾਂ ਉਹ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਲਾਉਂਦੇ ਹਾਂ ਹੁਣ ਝਾੜੂ, ਚਾਦਰ ਵਗੈਰਾ ਝਾੜ ਕੇ ਵਿਛਾ ਦਿੰਦੇ ਹਾਂ। ਬੈੱਡ ਸ਼ੀਟ ਚੇਂਜ ਤਾਂ ਨਹੀਂ ਕਰਨੀ ਹੈਗੀ ਜੀ, ਮੈਂ ਹੀ ਵਿਛਾਉਂਗੀ ਹਲੇ, ਕਿਉਂਕਿ ਮੈਂ ਪਰਸੋਂ ਹੀ ਵਿਛਾਈ ਸੀ ਚਾਦਰ, ਇਹ ਠੀਕ ਪਈ ਆ, ਸਾਫ਼ ਪਈ ਆ। ਤੇ ਆਪਾਂ ਹੁਣ ਚਾਦਰ ਵਿਛਾ ਕੇ ਉਸ ਤੋਂ ਬਾਅਦ ਫਿਰ ਆਪਾਂ ਲਾਉਂਦੇ ਹਾਂ ਝਾੜੂ ਪੋਚਾ, ਤੇ ਫਿਰ ਆਪਾਂ ਆਪਦੇ ਹੋਰ ਕੰਮ ਧੰਦੇ ਜਿਹੜੇ ਰਹਿ ਗਏ ਕਰਾਂਗੇ। ਇਸ ਤੋਂ ਪਹਿਲਾਂ ਦੇ ਜਿਹੜੇ ਕੁਛ ਕੁ ਕੰਮ ਧੰਦੇ ਖਤਮ ਕਰ ਲਏ ਹੈਗੇ ਆ। ਤੇ ਬਾਕੀ ਪਲੀਜ਼ ਤੁਹਾਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਜੀ, ਵੀਡੀਓ ਹੈ ਨਾ ਦੇਖ ਤਾਂ ਕਾਫੀ ਜਾਣੇ ਲੈਂਦੇ ਨੇ, ਪਰ ਲਾਈਕ ਜਾਂ ਕਮੈਂਟ ਨਹੀਂ ਕਰਦੇ, ਤਾਂ ਫਿਰ ਹੌਸਲਾ ਜਿਹਾ ਨਹੀਂ ਪੈਂਦਾ ਗਾ ਅੱਗੇ ਬਾਅਦ ਹੋਰ ਵੀਡੀਓ ਪਾਉਣ ਵਾਸਤੇ ਵੀ। ਇਸ ਤਰ੍ਹਾਂ ਹੋ ਜਾਂਦਾ ਹੈ ਨਾ ਵੀ ਪਤਾ ਨਹੀਂ ਕਿਉਂ ਵੀ ਵੀਡੀਓ ਪਸੰਦ ਹੀ ਨਹੀਂ ਆਉਂਦੀਆਂ ਮੇਰੀਆਂ, ਹੈ ਨਾ, ਚੰਗੀਆਂ ਨਹੀਂ ਲੱਗਦੀਆਂ, ਤਾਂ ਕਰਕੇ ਫਿਰ ਮਨ ਜਿਹਾ ਟੁੱਟ ਜਾਂਦਾ। ਅਤੇ ਹਾਂਜੀ, ਤੁਹਾਨੂੰ ਜੇ ਚੰਗੀ ਲੱਗਦੀ ਹੁੰਦੀ ਹੈ ਨਾ ਵੀਡੀਓ ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਕਾਫੀ ਭੈਣ ਭਰਾ ਹੈਗੇ ਨੇ ਜਿਹੜੇ ਕਮੈਂਟ ਕਰਦੇ ਨੇ, ਡੇਲੀ ਕਮੈਂਟ ਕਰਦੇ ਨੇ ਅਤੇ ਡੇਲੀ ਵੀਡੀਓ ਨੂੰ ਲਾਈਕ ਵੀ ਕਰਦੇ ਨੇ। ਅਤੇ ਬਾਕੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਜੀ, ਫੁੱਲ ਵਾਚ ਕਰਿਆ ਕਰੋ ਵੀਡੀਓ। ਅਤੇ ਬਾਕੀ ਹੁਣ ਜਿੱਦਣ ਦੀਆਂ ਸਫਾਈਆਂ ਕੀਤੀਆਂ ਉਸ ਦਿਨ ਦੀ ਥੋੜ੍ਹੀ ਜਿਹੀ ਆਰਾਮਦਾਰੀ ਮਿਲੀ ਹੈ ਕਿ ਬਿਲਕੁਲ ਵੀ ਅੰਦਰ ਇੰਨੀ ਮਿੱਟੀ ਨਹੀਂ ਆਉਂਦੀ ਗੀ, ਕਿਉਂਕਿ ਵਿਹੜਾ ਬਾਹਰ ਵਿਹੜੇ ਦਾ ਬੁਰਾ ਹਾਲ ਹੋਇਆ ਪਿਆ ਸੀਗਾ, ਤਾਂ ਕਰਕੇ ਜ਼ਿਆਦਾ ਮਿੱਟੀ ਆਉਂਦੀ ਸੀਗੀ। ਹੁਣ ਥੋੜ੍ਹਾ ਜਿਹਾ ਫਰਕ ਹੈ ਵੀ ਇੰਨੀ ਜ਼ਿਆਦਾ ਮਿੱਟੀ ਨਹੀਂ ਆਉਂਦੀ ਗੀ। ਅਤੇ ਹੁਣ ਆਪਾਂ ਝਾੜੂ ਵਗੈਰਾ ਲਾ ਲਈਏ ਪਹਿਲਾਂ। ਬਾਕੀ ਇੱਕ ਮੈਨੂੰ ਹੈ ਨਾ ਕਮੈਂਟ ਆਉਂਦਾ, ਕਹਿੰਦੇ ਕਿ ਤੂੰ ਵੀਡੀਓ ਫਾਸਟ ਨਾ ਫਾਸਟ ਨਾ ਕਰਿਆ ਕਰੋ ਤੁਸੀਂ ਵੀਡੀਓ। ਪਰ ਕੀ ਕਰਾਂ ਵੀਰੇ, ਵੀ ਮੈਨੂੰ ਫਾਸਟ ਕਰਨੀ ਪੈਂਦੀ ਆ ਵੀਡੀਓ। ਫਿਰ ਮੈਂ ਹੁਣ ਜੇ ਤਾਂ ਪੂਰੀ ਵੀਡੀਓ ਜਿੱਦਾਂ ਬਣਾਉਣੀ ਆ ਹੈ ਨਾ, ਤਾਂ ਫਿਰ ਵੀਡੀਓ ਜ਼ਿਆਦਾ ਵੱਡੀ ਹੋ ਜਾਂਦੀ ਹੈ। ਅਤੇ ਜੇਕਰ ਮੈਂ ਵੀਡੀਓ ਨੂੰ ਫਾਸਟ ਨਹੀਂ ਕਰਦੀ, ਉਸੇ ਤਰ੍ਹਾਂ ਹੀ ਰੱਖਦੀ ਹਾਂ, ਤਾਂ ਤੁਸੀਂ ਦੇਖ ਲਓ ਮੈਂ ਹੁਣ ਝਾੜੂ ਲਗਾਉਂਗੀ ਅਤੇ ਪੰਦਰਾਂ ਵੀਹ ਮਿੰਟ ਤਾਂ ਝਾੜੂ 'ਤੇ ਲੱਗ ਜਾਣੇ, ਅਤੇ ਪੰਦਰਾਂ ਵੀਹ ਵੀਹ ਮਿੰਟ ਦੀ ਵੀਡੀਓ ਪੱਚੀ ਦੀ ਬਣ ਜਾਣੀ ਆ। ਜੇ ਪੂਰਾ ਪ੍ਰੋਪਰ ਜਿਵੇਂ ਝਾੜੂ ਪੂਰੇ ਸਾਰੇ ਜਾਣੀ ਕਿ ਕਿਤੇ ਝਾੜੂ ਲਗਾਉਂਦੇ ਦੀ ਮੈਂ ਵੀਡੀਓ ਬਣਾਵਾਂ ਤਾਂ ਅੱਧੇ ਘੰਟੇ ਦੀ ਵੀਡੀਓ ਤਾਂ ਹੀ ਬਣ ਜੂਗੀ। ਅਤੇ ਜੇ ਹੈਗਾ ਵੀ ਜਿਵੇਂ ਥੋੜ੍ਹੀ ਥੋੜ੍ਹੀ ਕਲਿੱਪ ਜਿਹੀ ਜੋੜੀ ਜਾਵਾਂ, ਫਿਰ ਮੈਨੂੰ ਉਹ ਵੀ ਨਹੀਂ ਠੀਕ ਲੱਗਦਾ ਗਾ, ਹੈ ਨਾ। ਵੀ ਤੁਸੀਂ ਐਂ ਵੀ ਕਹੋਗੇ ਹੈ ਨਾ ਵੀ ਬਸ ਐਵੇਂ ਅਤੇ ਮੈਂ ਸਮਝੋਂ ਬਾਹਰ ਆ, ਤੁਸੀਂ ਮੈਨੂੰ ਆਪਣੀ ਰਾਏ ਦੇ ਦਿਓ ਵੀ ਕਿੱਦਾਂ ਹੈ ਨਾ, ਵੀ ਮੈਂ ਫਾਸਟ ਨਾ ਕਰਾਂ ਤਾਂ ਫਿਰ ਮੈਂ ਓਨੇ ਟਾਈਮ 'ਚ ਕਿੱਦਾਂ ਵੀਡੀਓ ਕੰ ਪੂਰੀ ਕਰਾਂ, ਕਿਉਂਕਿ ਜੇ ਮੈਂ ਫਾਸਟ ਕਰਦੀ, ਮੈਂ ਜ਼ਿਆਦਾ ਫਾਸਟ ਨਹੀਂ ਕਰਦੀ, ਸਿਰਫ ਥੋੜ੍ਹੀ ਕਰਦੀ ਹਾਂ ਵੀ ਪ੍ਰੋਪਰ ਜਿਹੜਾ ਪੂਰਾ ਕੰਮ ਵੀਡੀਓ ਦੇ ਵਿੱਚ ਆ ਜੇ, ਹੈ ਨਾ। ਫਿਰ ਮੈਨੂੰ ਕੱਟ ਦਿੰਦੀ ਹਾਂ, ਜਿਵੇਂ ਝਾੜੂ ਲਾਉਂਦੇ ਮਾੜਾ ਜਿਹਾ ਮੈਂ ਤੁਹਾਨੂੰ ਦੱਸ ਦੂੰਗੀ ਵੀ ਮੈਂ ਹੁਣ ਝਾੜੂ ਲਾ ਰਹੀ ਹਾਂ, ਤਾਂ ਉਸ ਤੋਂ ਬਾਅਦ ਫਿਰ ਮੈਂ ਵੀਡੀਓ ਜਾਂ ਤਾਂ ਕੱਟਦਾ, ਹੈ ਨਾ, ਤਾਂ ਫਿਰ ਪੋਚਾ ਲਾਉਂਦੀ ਦੀ ਮਾੜੀ ਜਿਹੀ ਕਲਿੱਪ ਲੈ ਲਾਂ ਪੰਜ ਮਿੰਟ ਦੀ, ਤਾਂ ਫਿਰ ਇਸ ਤਰ੍ਹਾਂ ਤਾਂ ਹੋ ਸਕਦਾ। ਅਤੇ ਜੇ ਹੁਣ ਪ੍ਰੋਪਰ ਪੂਰਾ ਕੰਮ ਦਿਖਾਉਂਗੀ ਤਾਂ ਫਿਰ ਤਾਂ ਮੈਨੂੰ ਵੀਡੀਓ ਫਾਸਟ ਕਰਨੀ ਪੈਣੀ ਹੈ। ਅਤੇ ਬਾਕੀ ਹੈ ਨਾ, ਹੋ ਸਕਦਾ ਕਿ ਮੈਨੂੰ ਕੁਛ ਵੀ ਇਸ ਚੀਜ਼ ਬਾਰੇ ਕੁਛ ਮੈਨੂੰ ਮੈਨੂੰ ਨਾ ਪਤਾ ਹੋਵੇ, ਹੈ ਨਾ। ਅਗਰ ਤੁਸੀਂ ਦੱਸ ਸਕਦੇ ਹੋ ਤਾਂ ਮੈਨੂੰ ਪਲੀਜ਼ ਤੁਸੀਂ ਦੱਸ ਦਿਓ ਅਤੇ ਆਪਾਂ ਉਸ ਤਰ੍ਹਾਂ ਵੀਡੀਓ ਬਣਾ ਲਿਆ ਕਰਾਂਗੇ। ਲਓ ਜੀ, ਹੁਣ ਉੱਧਰੋਂ ਝਾੜੂ ਵਗੈਰਾ ਆਪਾਂ ਕੱਢ ਕੇ ਸਾਰਾ, ਬਸ ਇੱਥੋਂ ਰਹਿ ਗਿਆ ਥੋੜ੍ਹਾ ਜਿਹਾ, ਇੱਧਰੋਂ ਝਾੜੂ ਕੱਢ ਕੇ ਉਸ ਤੋਂ ਬਾਅਦ ਫਿਰ ਮੈਂ ਬਾਹਰ ਵੀ ਹਲੇ ਚੌਂਤਰੇ 'ਚੋਂ ਕੱਢਣਾ ਸੀਗਾ, ਕਿਉਂਕਿ ਉੱਥੇ ਵੀ ਹਲੇ ਝਾੜੂ ਕੱਢਣਾ, ਕਿਉਂਕਿ ਉੱਥੇ ਨਾ ਡੇਕ ਕਰਕੇ ਪੱਤੇ ਡਿੱਗ ਜਾਂਦੇ। ਵੈਸੇ ਜਦੋਂ ਮੈਂ ਵਿਹੜਾ ਸੁੰਬਰਿਆ ਸੀ, ਵਿਹੜਾ ਇਸ ਤੋਂ ਪਹਿਲਾਂ ਮੈਂ ਸੁੰਬਰ ਲਿਆ, ਅਤੇ ਜਦੋਂ ਉੱਥੋਂ ਵਿਹੜਾ ਸੁੰਬਰਿਆ ਸੀਗਾ ਨਾ, ਤਾਂ ਉਸ ਟਾਈਮ 'ਤੇ ਸਾਰੇ ਵੀ ਚੌਂਤਰੇ 'ਚ ਵੀ ਬਾਹਰ ਝਾੜੂ ਕੱਢ ਕੇ ਸਾਰਾ ਵਿਹੜਾ ਪੂਰਾ ਸੁੰਬਰਿਆ ਸੀਗਾ। ਅਤੇ ਪਰ ਉਹ ਕੀ ਹੋਇਆ ਵੀ ਡੇਕ ਦੇ ਉੱਪਰੋਂ ਪੱਤੇ ਡਿੱਗੀ ਜਾਂਦੇ, ਕਿਉਂਕਿ ਅੱਜ ਨਾ ਹਵਾ ਚੱਲਦੀ ਹੈ, ਵੀ ਜਿੱਦਾਂ ਅੱਜ ਮੌਸਮ ਦਾ ਫਰਕ ਹੈ, ਜਿੱਦਾਂ ਕਿ ਹਵਾ ਚੱਲਦੀ ਆ, ਵੀ ਇੰਨੀ ਜ਼ਿਆਦਾ ਗਰਮੈ ਉਹ ਗੁੰਮ ਨਹੀਂ ਹੈਗਾ, ਹਵਾ ਚੱਲਦੀ ਹੈ ਠੰਡੀ ਠੰਡੀ। ਅਤੇ ਮੈਨੂੰ ਕੱਲ੍ਹ ਵਾਲੀ ਵੀਡੀਓ 'ਤੇ ਹੈ ਨਾ ਇੱਕ ਵੀਰੇ ਨੇ ਅੱਜ ਕਮੈਂਟ ਵੀ ਕੀਤਾ ਸੀਗਾ ਸੁਬਾਹ ਕਿ ਹੈ ਨਾ ਵੀ ਭੈਣੇ ਸਾਡੇ ਮੀਂਹ ਪੈ ਰਿਹਾ ਅਤੇ ਤੁਹਾਡੇ ਤੁਹਾਡੇ ਮੀਂਹ ਨਹੀਂ ਪੈ ਰਿਹਾ। ਪਰ ਸਾਡੇ ਮੀਂਹ ਤਾਂ ਨਹੀਂ ਆਇਆ ਹੈਗਾ, ਪਰ ਜਿੱਦਾਂ ਹਵਾ ਇਸ ਤਰ੍ਹਾਂ ਚੱਲ ਰਹੀ ਸੀ, ਜਿੱਦਾਂ ਮੀਂਹ ਦੇ ਰੁੱਖ 'ਤੇ ਵੀ ਐ ਚਾਂਸ ਸੀਗਾ ਵੀ ਕਿਤੇ ਹੋਰ ਪਾਸੇ ਮੀਂਹ ਪੈ ਰਿਹਾ ਅਤੇ ਜਾਂ ਮੀਂਹ ਆਊਗਾ ਇੱਥੇ ਵੀ, ਪਰ ਮੀਂਹ ਆਇਆ ਤਾਂ ਹੈ ਨਹੀਂ ਗਾ ਹਜੇ ਤੱਕ, ਅੱਗੇ ਦਾ ਪਤਾ ਨਹੀਂ। ਪਰ ਮੈਂ ਤਾਂ ਕਹਿੰਦੀ ਵੀ ਹੁਣ ਸਾਡੇ ਤਾਂ ਨਾ ਹੀ ਆਵੇ, ਕਿਉਂਕਿ ਮੇਰਾ ਬਹੁਤ ਭਕਾਈ ਹੋਈ ਹੈ, ਹੈ ਨਾ, ਫਿਰ ਮੈਨੂੰ ਉਨਾ ਹੀ ਫਿਰ ਮੱਥਾ ਮਾਰਨਾ ਪਊਗਾ। ਬਾਕੀ ਹੈ ਨਾ ਜੋ ਪਰਮਾਤਮਾ ਨੂੰ ਮਨਜ਼ੂਰ ਆ। ਅਤੇ ਚਲੋ ਜੀ, ਹੁਣ ਆਪਾਂ ਝਾੜੂ ਲਾ ਲਈਏ, ਫਿਰ ਕਰਦੇ ਹਾਂ ਆਪਾਂ ਅਗਲੇ ਕੰਮ ਧੰਦੇ। ਪਹਿਲਾਂ ਮੈਂ ਇੱਥੋਂ ਹੁਣ ਝਾੜੂ ਕੱਢ ਲਾਂ।
ਲਓ ਜੀ, ਹੁਣ ਆਪਾਂ ਅੰਦਰ ਝਾੜੂ ਲਾ ਕੇ ਅਤੇ ਆ ਗਏ ਸੀ ਚੌਂਕੀ 'ਚ, ਅਤੇ ਇੱਥੋਂ ਆਪਾਂ ਹੁਣ ਚੁੱਲ੍ਹੇ ਦੇ ਵਿੱਚੋਂ ਜਿਹੜੀ ਸੋਹਾ ਕੱਢ ਦਿੰਦੇ ਹਾਂ, ਕਿਉਂਕਿ ਇਹ ਨਾ ਥੋੜ੍ਹੀ ਜਿਹੀ ਗਰਮ ਸੀਗੀ ਪਹਿਲਾਂ, ਮੈਂ ਤਾਂ ਨਹੀਂ ਕੱਢੀ, ਕਿਉਂਕਿ ਸਵੇਰ ਦੇ ਟਾਈਮ 'ਤੇ ਜਿੱਦਾਂ ਹੈ ਨਾ ਉੱਠਣ ਸਾਰ ਉੱਠ ਕੇ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਪਾਉਂਦੇ ਹਾਂ ਵੀ ਚੰਗੀ ਹੁੰਦੀ ਆ ਹੈ ਨਾ। ਸਵੇਰੇ ਉੱਠਣ ਸਾਰ ਆਪਾਂ ਪਹਿਲਾਂ ਚੁੱਲ੍ਹੇ ਦੇ ਵਿੱਚ ਅੱਗ ਪਾਓ ਕਹਿੰਦੇ, ਜਦੋਂ ਆਪਾਂ ਹੈ ਨਾ ਜੋਤ ਵਗੈਰਾ ਲਾਉਂਦੇ ਹਾਂ, ਧੂਪ ਬੱਤੀ ਕਰਦੇ ਹਾਂ ਹੈ ਨਾ, ਸਤਿਨਾਮ ਵਾਹਿਗੁਰੂ ਬਾਬਾ ਜੀ ਬੋਲਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਉਸ ਟਾਈਮ 'ਤੇ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਪਾਉਂਦੇ ਹਾਂ। ਅਤੇ ਮੈਂ ਇੱਥੇ ਜਿਹੜੀ ਜਾਣੀ ਕਿ ਇਹਨੂੰ ਧਖਾ ਦਿੰਦੀ ਹਾਂ, ਜਾਣੀ ਕਿ ਹੈ ਨਾ ਵੀ ਇਹ ਥੋੜ੍ਹੀ ਜਿਹੀ, ਅਤੇ ਪਾਣੀ ਧਰ ਦਿੰਦੀ ਉੱਪਰ, ਜਿਵੇਂ ਨਾਲੇ ਪਾਣੀ ਗਰਮ ਹੋ ਜਾਂਦਾ, ਜਿੱਦਾਂ ਜੇ ਜਿਵੇਂ ਅਰਸ਼ ਨੂਰ ਨੇ ਗਰਮ ਪਾਣੀ ਨਾਲ ਨਹਾਉਣਾ ਹੋਵੇ ਤਾਂ ਕਈ ਵਾਰੀ ਵੀ ਉਹਨੇ ਥੋੜ੍ਹਾ ਜਿਹਾ ਪਾਣੀ ਵਿੱਚ ਲੈਣਾ ਹੋਵੇ, ਜਿੱਦਾਂ ਕਿ ਮੌਸਮ ਬਦਲ ਜਾਂਦਾ ਕਈ ਵਾਰੀ, ਸਵੇਰ ਦੇ ਟਾਈਮ 'ਤੇ ਥੋੜ੍ਹਾ ਜਿਹਾ ਮੌਸਮ ਦਾ ਫਰਕ ਹੋਵੇ, ਤਾਂ ਕਰਕੇ ਫਿਰ ਜਾਂ ਬਾਅਦ ਵਿੱਚ ਪੋਣੇ ਵਗੈਰਾ ਧੋਣ ਦੇ ਕੰਮ ਆ ਜਾਂਦਾ, ਕਿਉਂਕਿ ਇਸ ਤੋਂ ਪਹਿਲਾਂ ਤਾਂ ਪਾਣੀ ਗਰਮ ਦੀ ਲੋੜ ਹੀ ਨਹੀਂ ਪਏਗੀ। ਜਿੱਦਾਂ ਹੁਣ ਅੱਜ ਮੌਸਮ ਦਾ ਥੋੜ੍ਹਾ ਜਿਹਾ ਫਰਕ ਆ ਵੀ ਉਸ ਚੀਜ਼ ਕਰਕੇ। ਅਤੇ ਹੁਣ ਆਪਾਂ ਸਾਫ਼ ਕਰਤਾ ਇੱਥੋਂ ਚੁੱਲ੍ਹਾ, ਅਤੇ ਬਾਕੀ ਚੁੱਲ੍ਹੇ ਦੇ ਮੈਂ ਸਾਈਡਾਂ ਤੋਂ ਮਿੱਟੀ ਲਾਹੀ ਸੀਗੀ, ਕਿਉਂਕਿ ਉਹ ਜਦੋਂ ਚੁੱਲ੍ਹਾ ਮੈਂ ਪਹਿਲਾਂ ਗੱਡਿਆ ਸੀਗਾ, ਅਤੇ ਜਦੋਂ ਮੈਂ ਚੁੱਲ੍ ਚੁੱਲ੍ਹਾ ਗੱਡਿਆ ਸੀਗਾ ਅਤੇ ਉਸ ਟਾਈਮ 'ਤੇ ਸੀਮੈਂਟ ਨਹੀਂ ਹੈਗਾ ਸੀ ਘਰੇ, 'ਤੇ ਵੀ ਹੈ ਨਾ ਜਿੱਦਾਂ ਅਸੀਂ ਜਿਵੇਂ ਸਾਡੇ ਨਾਲ ਦੇ ਘਰ ਆ ਹੈ ਨਾ, ਉਹ ਆਂਟੀ ਕਿਆਂ ਨੇ ਵੀ ਲਿਆ ਸੀਗਾ ਉਦੋਂ ਅਸੀਂ ਦੋਵਾਂ ਨੇ। ਫਿਰ ਉਹ ਆਂਟੀ ਕਹਿੰਦੇ ਕਿ ਉਹ ਦਿਨ ਸੀਗਾ ਵੀ ਅੱਜ ਦੇ ਦਿਨ ਗੱਡ ਲਾ, ਵੀ ਉਸ ਤੋਂ ਬਾਅਦ ਫਿਰ ਵੀ ਨਹੀਂ ਹੈ ਨਾ, ਵੀ ਦਿਨ ਅੱਜ ਗੱਡ ਲਈਏ ਆਪਾਂ ਚੁੱਲ੍ਹਾ। ਅਤੇ ਫਿਰ ਅਸੀਂ ਉਹ ਮੈਂ ਉਵੇਂ ਰੱਖ ਲਿਆ ਸੀਗਾ, ਮਿੱਟੀ ਦੇ ਨਾਲ ਹੀ ਗੱਡ ਲਿਆ ਸੀਗਾ, ਜਾਣੀ ਕਿ ਚੁੱਲ੍ਹਾ ਮਿੱਟੀ ਦੇ ਨਾਲ ਹੀ ਰੱਖ ਲਿਆ ਸੀਗਾ। ਅਤੇ ਫਿਰ ਹੁਣ ਜਿਵੇਂ ਕਿ ਮਿੱਟੀ ਹੈ ਨਾ ਵੀ ਜਾਂ ਤਾਂ ਵਧੀਆ ਮਿੱਟੀ ਹੋਵੇ, ਜਿਵੇਂ ਚੁੱਲ੍ਹਿਆਂ ਵਾਲੀ ਪਹਿਲਾਂ ਚੀਕਣੀ ਮਿੱਟੀ ਹੋਵੇ ਹੈ ਨਾ, ਤਾਂ ਹੁਣ ਉਵੇਂ ਦੀਆਂ ਮਿੱਟੀਆਂ ਤਾਂ ਰਹੀਆਂ ਨਹੀਂ ਗੀਆਂ। ਵੈਸੇ ਪਹਿਲਾਂ ਤਾਂ ਕੱਚਾ ਚੁੱਲ੍ਹਾ ਹੀ ਸੀਗਾ, ਕਹਿੰਦੇ ਵੀ ਕੱਚਾ ਚੁੱਲ੍ਹਾ ਰੱਖਣਾ ਚਾਹੀਦਾ ਹੈ ਨਾ, ਵੀ ਕੱਚਾ ਚੁੱਲ੍ਹਾ ਚੰਗਾ ਮੰਨਿਆ ਜਾਂਦਾ, ਮਿੱਟੀ ਦਾ ਬਣਿਆ ਹੋਇਆ ਚੁੱਲ੍ਹਾ, ਪੱਕਾ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਤਾਂ ਕੱਚੇ ਚੁੱਲ੍ਹੇ ਹੀ ਸੀਗੇ, ਕੱਚਾ ਚੁੱਲ੍ਹਾ ਹੀ ਸੀਗਾ। ਮੈਂ ਜਦੋਂ ਵੀ ਅਸੀਂ ਜਾਣੀ ਕਿ ਘਰ ਪਾ ਕੇ ਘਰ ਪਾਇਆ ਸੀਗਾ ਅਤੇ ਚੁੱਲ੍ਹਾ ਗੱਡਿਆ ਸੀ ਤਾਂ ਕੱਚਾ ਚੁੱਲ੍ਹਾ ਹੀ ਗਡਾਇਆ ਸੀਗਾ, ਅਤੇ ਉਦੋਂ ਮੈਂ ਉਹਦੇ ਤੋਂ ਦੋ ਤਿੰਨ ਚੁੱਲ੍ਹੇ ਲੈ ਕੇ ਰੱਖ ਲਏ ਸੀਗੇ ਮਿੱਟੀ ਦੇ, ਅਤੇ ਉਸ ਤੋਂ ਬਾਅਦ ਫਿਰ ਇੱਕ ਖਣੀ ਦੋ ਘਰੇ ਬਣਾ ਲਏ ਸੀਗੇ। ਉਸ ਟਾਈਮ 'ਤੇ ਮਿੱਟੀ ਸੀਗੀ ਵਧੀਆ, ਅਤੇ ਫਿਰ ਉਸ ਤੋਂ ਬਾਅਦ ਫਿਰ ਮਿੱਟੀਆਂ ਹੀ ਨਹੀਂ ਉਵੇਂ ਦੀਆਂ ਰਹੀਆਂ। ਫਿਰ ਤਾਂ ਚੁੱਲ੍ਹਾ ਜਿਵੇਂ ਹੈ ਨਾ ਭੁਰ ਗਈ ਮਿੱਟੀ, ਤਾਂ ਚੁੱਲ੍ਹੇ 'ਤੇ ਮਿੱਟੀ ਲਾਉਣ ਵਾਸਤੇ ਤਰਸਦੇ ਸੀਗੇ। ਐਤਕੀ ਜਾ ਮਿਲੀ, ਪਹਿਲਾਂ ਤਾਂ ਸਾਲ ਸਾਰਾ ਮਿੱਟੀ ਹੋਈ ਨਹੀਂ ਮਿਲੀ ਕਿਸੇ ਨੇ, ਨਾ ਕੋਈ ਹੈ ਨਾ ਖੱਡਾ ਲਾਇਆ ਅਤੇ ਨਾ ਕੋਈ ਕੋਰ ਵੀ ਮਿਲੀ, ਅਤੇ ਐਤਕੀ ਜਾ ਚਲੋ ਇੱਕ ਟਰਾਲੀ ਕੋਰ ਦੀ ਮਿਲ ਗਈ, ਚੱਲ ਇਹਦੇ ਨਾਲ ਥੋੜ੍ਹਾ ਜਿਹਾ ਸੌਖਾ ਹੋ ਗਿਆ, ਨਾਲੇ ਛੱਤਾਂ ਛੱਤਾਂ ਲਿੱਪੀਆਂ ਗਈਆਂ। ਚਲ ਤਾਂ ਹੀ ਇਹਨੂੰ ਸਾਂਭ ਸਾਂਭ ਰੱਖਦੇ ਹਾਂ ਵੀ ਚੱਲ ਹੈ ਨਾ ਕੰਮ ਆਊਗੀ, ਫਿਰ ਪਤਾ ਨਹੀਂ ਫਿਰ ਕਿਸੇ ਨੇ ਕਦੋਂ ਖੱਡਾ ਲਾਉਣਾ।
ਅਤੇ ਬਾਕੀ ਫਿਰ ਉਸ ਤੋਂ ਬਾਅਦ ਹੈ ਨਾ ਜਦੋਂ ਮਿੱਟੀ ਨਾ ਮਿਲੀ, ਫਿਰ ਵੀ ਜਿਵੇਂ ਉਹ ਟੁੱਟਿਆ ਜਿਹਾ ਤਾਂ ਹੈ ਨਾ ਵੀ ਤੁਹਾਨੂੰ ਵੀ ਪਤਾ ਵੀ ਬੁਰਾ ਲੱਗਦਾ ਸੀਗਾ। ਫਿਰ ਤਾਂ ਕਰਕੇ ਆਪਾਂ ਪੱਕਾ ਚੁੱਲ੍ਹਾ ਹੀ ਗੱਡ ਲਿਆ ਉਸ ਤੋਂ ਬਾਅਦ ਮੈਂ। ਅਤੇ ਫਿਰ ਉਹ ਜਿੱਦਣ ਗੱਡਿਆ ਸੀਗਾ ਅਤੇ ਉਸ ਦਿਨ ਫਿਰ ਮੈਂ ਮਿੱਟੀ ਦੇ ਨਾਲ ਜਿਵੇਂ ਚੁੱਲ੍ਹਾ ਜਿਹੜਾ ਕੱਚਾ ਚੁੱਲ੍ਹਾ ਪਹਿਲਾਂ ਸੀਗਾ ਮਿੱਟੀ ਦਾ ਜਿਹੜਾ ਭੋਰਿਆ, ਫਿਰ ਉਹੀ ਮਿੱਟੀ ਭਿਉਂ ਕੇ ਅਤੇ ਉਹਦੇ ਨਾਲ ਹੀ ਫਿਰ ਇਹ ਪੱਕਾ ਚੁੱਲ੍ਹਾ ਜਿਹੜਾ ਮੈਂ ਗੱਡ ਲਿਆ ਸੀਗਾ ਵੀ ਟਾਈਮ ਪਾਸ ਤੌਰ 'ਤੇ। ਅਤੇ ਅੱਜ ਮੈਂ ਇਹਦੇ ਤੋਂ ਹੁਣ ਜਾਣੀ ਕਿ ਮਿੱਟੀ ਨਾ ਜਿਵੇਂ ਖਰਾਬ ਜਿਹੀ, ਜਿਵੇਂ ਉੱਫਣ ਜਿਹੇ ਗਈ ਸੀਗੀ ਮਿੱਟੀ, ਅਤੇ ਉਹ ਮੈਂ ਸਾਈਡਾਂ ਤੋਂ ਨਾ ਖੁਰਚ ਕੇ ਜਿਵੇਂ ਲਾਤੀ ਵਿੱਚੋਂ ਵੀ, ਜਾਣੀ ਕਿ ਜਿਹੜਾ ਥੱਲੇ ਜੰਮੀ ਸੀ ਮਿੱਟੀ ਉਹ ਤਾਂ ਨਹੀਂ ਖੁਰਚੀ, ਪਰ ਸਾਈਡਾਂ ਤੋਂ ਹੈ ਨਾ ਜਿਹੜੀ ਸੀਗੀ ਵੀ ਉੱਪਰ ਉੱਪਰ ਦਿਖਦੀ ਸੀਗੀ ਉੱਫਣੀ ਜਿਹੀ, ਵੀ ਭੈੜੀ ਲੱਗਦੀ ਸੀ, ਉਹ ਮੈਂ ਲਾਤੀ ਆ। ਅਤੇ ਹੁਣ ਆਪਾਂ ਉਹਨੂੰ ਉੱਥੋਂ ਪਹਿਲਾਂ ਸਾਫ਼ ਕਰ ਦਿੰਦੇ ਹਾਂ। ਜਿੱਦਾਂ ਹੁਣ ਮੈਂ ਇੱਧਰ ਪੋਚਾ ਲਾ ਕੇ ਫਿਰ ਮੈਂ ਬਾਹਰ ਪੋਚਾ ਲਾਉਂਗੀ, ਉਦੋਂ ਮੈਂ ਉੱਥੋਂ ਧੋ ਦੂੰਗੀ, ਥੋੜ੍ਹਾ ਜਿਹਾ ਪਾਣੀ ਜਿਹਾ ਪਾ ਦੂੰਗੀ ਅਤੇ ਬਾਅਦ ਵਿੱਚ ਫਿਰ ਉਹਦੇ ਵਿੱਚ ਸੀਮੈਂਟ ਪਾ ਦੂੰਗੀ ਅਤੇ ਸੁੱਕ ਜੂਗਾ ਵੀ, ਕਿਉਂਕਿ ਧੁੱਪ ਤੇਜ਼ ਆ, ਸੁੱਕ ਜਾਣਾ ਸ਼ਾਮ ਤੱਕ ਵਧੀਆ, ਅਤੇ ਫਿਰ ਸੋਹਣਾ ਲੱਗੂਗਾ ਸੀਮੈਂਟ ਪਾਤਾ ਜਦੋਂ ਵਿੱਚ, ਕਿਉਂਕਿ ਸਾਈਡਾਂ 'ਤੇ ਮਿੱਟੀ ਜਿਹੀ ਨਾ ਉਹ ਭੁਰੀ ਜਾਂਦੀ ਸੀਗੀ, ਉਹ ਬੁਰੀ ਜਿਹੀ ਲੱਗਦੀ ਸੀਗੀ, ਅਤੇ ਤਾਂ ਕਰਕੇ ਮੈਂ ਕਿਹਾ ਵੀ ਚੱਲ ਆਪਾਂ ਅੱਜ ਸੀਮੈਂਟ ਪਾ ਦਿੰਦੇ ਹਾਂ। ਅਤੇ ਬਾਕੀ ਸਾਰੇ ਹੁਣ ਆਪਾਂ ਝਾੜੂ ਕੱਢ ਲਿਆ ਸੀਗਾ ਅਤੇ ਲਾ ਤੇ ਪੋਚੇ ਵੀ ਤਕਰੀਬਨ ਲਾਤੇ। ਬਸ ਹੁਣ ਉੱਧਰ ਸਾਰੇ ਕਿਤੇ ਲਾਤੇ ਸੀ, ਬੈਡਰੂਮ 'ਚ ਲਾਤੇ ਸੀਗੇ, ਸੋਫਿਆਂ ਵਾਲੇ ਰੂਮ 'ਚ ਸਾਰੇ ਕਿਤੇ ਲੱਗ ਗਏ ਸੀਗੇ, ਸਿਰਫ ਰਹਿ ਗਈ ਸੀ ਆਪਣੀ ਰਸੋਈ। ਅਤੇ ਰਸੋਈ ਦੇ ਅੱਗੇ ਜਿਹੜਾ ਛੋਟਾ ਜਿਹਾ ਬਰਾਂਡਾ ਆਪਣਾ ਉਹ ਰਹਿ ਗਿਆ ਸੀਗਾ ਅਤੇ ਪੇਟੀਆਂ ਵਾਲਾ ਕਮਰਾ ਰਹਿ ਗਿਆ ਆਪਣਾ। ਬਸ ਆਪਾਂ ਇਹਨਾਂ ਇਹਨਾਂ ਕਮਰਿਆਂ ਦੇ ਵਿੱਚ ਲਾ ਕੇ ਹੁਣ ਪੋਚਾ ਅਤੇ ਫਿਰ ਆਪਾਂ ਬਾਹਰ ਲਾ ਦਾਂਗੇ ਪੋਚਾ। ਅਤੇ ਬਾਕੀ ਹੁਣ ਤੁਹਾਨੂੰ ਦੱਸਿਆ ਵੀ ਜਿੱਦਣ ਦਾ ਥੋੜ੍ਹਾ ਜਿਹਾ ਸਫਾਈਆਂ ਕੀਤੀਆਂ ਅਤੇ ਹਾਲੇ ਤੱਕ ਸਾਫ਼ ਸਾਫ਼ ਲੱਗਦਾ, ਸੋਹਣਾ ਲੱਗਦਾ ਅਤੇ ਮਨ ਨੂੰ ਵੀ ਸਕੂਨ ਮਿਲਦਾ ਆਪਣੇ ਆਪ ਨੂੰ ਹੈ ਨਾ, ਕਿ ਜਿੱਦਾਂ ਸਾਫ਼ ਹੋਵੇ। ਜੇ ਘਰ ਗੰਦਾ ਹੋਵੇ ਤਾਂ ਆਪਣੇ ਆਪ 'ਤੇ ਖਿਝ ਚੜ੍ਹਦੀ ਆ, ਅਤੇ ਜੇਕਰ ਆਪਣੇ ਘਰ ਦੇ ਵਿੱਚ ਸਾਫ਼ ਸਫਾਈ ਆ ਹੈ ਨਾ ਤਾਂ ਵਧੀਆ ਸੋਹਣਾ ਲੱਗਦਾ, ਮਨ ਨੂੰ ਸਕੂਨ ਮਿਲਦਾ। ਅਤੇ ਬਾਕੀ ਹਾਲੇ ਜਿਵੇਂ ਇੱਧਰਲਾ ਜਿਵੇਂ ਆਪਣਾ ਸਾਹਮਣਾ ਗੇਟ ਆ ਹੈ ਨਾ, ਤਾਂ ਇਹ ਸੜਕ ਤੋਂ ਇਹ ਤਾਂ ਮੈਂ ਚਲੋ ਡੇਲੀ ਸੁੰਬਰਦੀ ਹਾਂ, ਹਰ ਰੋਜ਼ ਮੈਂ ਸੁੰਬਰਦੀ ਹਾਂ ਬਾਹਰ ਤੋਂ, ਹਰ ਰੋਜ਼ ਸੁੰਬਰ ਕੇ ਅਤੇ ਪਾਣੀ ਛਿੜਕਦੀ ਹਾਂ। ਜਿਹੜਾ ਕੱਚਾ ਥਾਂ, ਜਿਹੜਾ ਪੱਕਾ ਥਾਂ ਉੱਥੇ ਉਹਨੂੰ ਧੋ ਦਿੰਦੀ ਹਾਂ, ਜਿਵੇਂ ਅੱਗੇ ਥੜਾ ਬਣਿਆ ਹੋਇਆ ਜਿਵੇਂ ਹੈ ਨਾ, ਅਤੇ ਧੋ ਦਿੰਦੀ ਹਾਂ ਵੀ ਚੰਗਾ ਹੁੰਦਾ ਹੈ ਨਾ ਬਾਹਰ ਦੇ ਵਿੱਚ। ਅਤੇ ਉਹ ਤਾਂ ਮੈਂ ਸਵੇਰੇ ਉੱਠਣ ਸਾਰ ਜਿਵੇਂ ਚੁੱਲ੍ਹੇ 'ਚ ਅੱਗ ਪਾ ਕੇ ਉਸ ਤੋਂ ਬਾਅਦ ਪਸ਼ੂਆਂ ਦਾ ਕੰਮ ਕਰਕੇ ਉਸ ਤੋਂ ਬਾਅਦ ਹੈ ਨਾ ਗੇਟ ਦੀ ਸਫਾਈ ਕਰਨੀ ਹੁੰਦੀ ਹੈ ਮੈਂ ਵੀ ਹਨੇਰੇ ਹਨੇਰੇ। ਅਤੇ ਆਪਣਾ ਜਿਹੜਾ ਬੈਕ ਸਾਈਡ 'ਤੇ ਜਿਵੇਂ ਪਸ਼ੂਆਂ ਵਾਲੇ ਪਾਸੇ ਜਿਵੇਂ ਛੋਟਾ ਬਾਰ ਆ ਜਿਹੜਾ, ਉੱਧਰ ਬਹੁਤ ਗੰਦਾ ਹੋਇਆ ਪਿਆ। ਅਤੇ ਹਾਂਜੀ, ਉੱਧਰ ਨਾ ਕਾਫੀ ਗੰਦਾ ਜਿਹਾ ਹੋਇਆ ਪਿਆ ਅਤੇ ਉਹ ਸਾਫ਼ ਕਰਨ ਵਾਲਾ ਰਹਿੰਦਾ ਏ। ਅਤੇ ਹੁਣ ਮੈਂ ਸਵੇਰੇ, ਅੱਜ ਤਾਂ ਫਿਰ ਮੈਂ ਲੇਟ ਹੋ ਗਈ, ਕਿਉਂਕਿ ਜਿਵੇਂ ਹੈ ਨਾ ਇਹ ਕੰਮ ਕਰਦੀ ਨੂੰ ਪਹਿਲਾਂ ਸਵੇਰੇ ਸਵੇਰੇ ਤਾਂ ਮੈਨੂੰ ਯਾਦ ਨਹੀਂ ਆਇਆ। ਜੇ ਤਾਂ ਸਵੇਰੇ ਸਵੇਰੇ ਮੈਨੂੰ ਯਾਦ ਆ ਜਾਂਦਾ ਫਿਰ ਤਾਂ ਮੈਂ ਸਵੇਰੇ ਸਵੇਰੇ ਚਲੋ ਉੱਧਰ ਦੀ ਸਫਾਈ ਜਿਹੜੀ ਕਰ ਦੇਣੀ ਸੀਗੀ। ਅਤੇ ਬਾਅਦ ਵਿੱਚ ਜਿੱਦਾਂ ਕਿ ਹੁਣ ਇਸ ਟਾਈਮ 'ਤੇ ਯਾਦ ਆਇਆ ਮੈਨੂੰ, ਜਿਵੇਂ ਸਾਰਾ ਕੰਮ ਜਦੋਂ ਖਤਮ ਕਰ ਲਿਆ ਉਸ ਟਾਈਮ 'ਤੇ ਮੈਨੂੰ ਯਾਦ ਆਇਆ ਹੈ ਨਾ ਵੀ ਮੈਂ ਉੱਧਰ ਵੀ ਸਫਾਈ ਕਰਨੀ ਸੀਗੀ। ਅਤੇ ਫਿਰ ਮੈਂ ਕਿਹਾ ਵੀ ਹੁਣ ਮੈਂ ਲੇਟ ਹੋ ਜਾਊਂਗੀ, ਕਹਿ ਲਓ ਵੀ ਇਸ ਤਰ੍ਹਾਂ ਸੀਗਾ ਵੀ ਮੈਨੂੰ ਸਾਢੇ ਬਾਰਾਂ ਹੋ ਗਏ ਸੀਗੇ ਸਾਰਾ ਕੰਮ ਕਰਦੇ ਨੂੰ, ਕਿ ਦਿਨਾਂ ਦਾ ਫਰਕ ਪੈ ਗਿਆ ਹੈ ਨਾ, ਅਤੇ ਤਕਰੀਬਨ ਇਕੱਲੇ ਜਾਣੇ ਨੂੰ ਟਾਈਮ ਲੱਗ ਹੀ ਜਾਂਦਾ ਹੈ, ਅਤੇ ਤਾਂ ਕਰਕੇ। ਅਤੇ ਹਾਂਜੀ ਲਓ ਜੀ, ਦੇਖੋ ਇੱਧਰ ਹੁਣ ਆਪਣੀ ਜਿਹੜੀ ਸਾਰੀ ਸਫਾਈ ਹੋ ਗਈ ਆ। ਬਾਹਰ ਵਿਹੜੇ ਦੀ ਵੀ ਇੱਧਰ ਸੀਮੈਂਟ ਵੀ ਪਾਤਾ ਸੀਗਾ, ਅਤੇ ਬਾਕੀ ਸਾਰੀ ਜਿਹੜੀ ਝਾੜੂ ਪੋਚੇ ਦਾ ਕੰਮ, ਬਾਹਰ ਵਿਹੜੇ ਦਾ ਸਾਰਾ, ਪਸ਼ੂਆਂ ਵੱਲੋਂ ਵੀ ਆਪਣਾ ਸਾਰਾ ਕੰਮ ਹੋ ਗਿਆ ਸੀਗਾ, ਅਤੇ ਪਸ਼ੂ ਵੀ ਆਰਾਮਦਾਰੀ ਨਾਲ ਬੈਠ ਗਏ ਸੀਗੇ ਆਪਣੇ, ਵਧੀਆ ਪੱਖੇ ਚੱਲੀ ਜਾਂਦੇ ਸੀਗੇ। ਦੇਖੋ ਵਿਹੜੇ ਦੀ ਸਫਾਈ ਵੀ ਹੋ ਗਈ। ਲਓ ਜੀ, ਪੱਖੇ ਚੱਲੀ ਜਾਂਦੇ ਆ, ਬੈਠੇ ਆਰਾਮ ਨਾਲ। ਪਰਲੀ ਸਾਈਡ ਬਾਹਰੋਂ ਵੀ ਸੁੰਬਰ ਲਿਆ ਸੀਗਾ। ਅਤੇ ਹੁਣ ਜੀ ਇੱਥੇ ਹੋ ਗਿਆ ਹੈਗਾ ਏ ਤਿੰਨ ਵਜੇ ਦਾ ਟਾਈਮ, ਅਤੇ ਤਿੰਨ ਵਜੇ ਹੁਣ ਆਪਾਂ ਆਪਦੀ ਜਿਹੜੀ ਡਿਊਟੀ ਨਿਭਾਉਣੇ ਆ ਕਿ ਇੱਥੋਂ ਮੱਝਾਂ ਬਾਹਰ ਕੱਢ ਕੇ ਅਤੇ ਫਿਰ ਅੰਦਰੋਂ ਆਪਾਂ ਸਫਾਈ ਕਰ ਦਿੰਦੇ ਹਾਂ ਗੋਹਾ ਚੱਕ ਕੇ, ਅਤੇ ਥੋੜ੍ਹੀ ਬਹੁਤੀ ਜਿੱਥੋਂ ਫਰਸ਼ ਲੱਗੀ ਜ਼ਿਆਦਾ ਖਰਾਬ ਜਿਹੀ ਲੱਗੀ ਤਾਂ ਆਪਾਂ ਧੋ ਦਾਂਗੇ, ਜੇ ਇਸ ਤਰ੍ਹਾਂ ਹੀ ਸੈੱਟ ਆਉਂਦੀ ਹੋਈ ਤਾਂ ਫਿਰ ਨਾ ਧੋਵਾਂਗੇ। ਬਾਕੀ ਵੈਸੇ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ਪਰਲੀ ਸਾਈਡ ਹੈ ਨਾ ਬਾਹਰੋਂ ਸਫਾਈ ਕਰਨੀ ਆ, ਅਤੇ ਫਿਰ ਮੈਂ ਪਹਿਲਾਂ ਮੇਰਾ ਸੀਗਾ ਹੁਣ ਮਨ ਵੀ ਇਸ ਟਾਈਮ 'ਤੇ ਵੀ ਮੈਂ ਕਰਦੀ ਹਾਂ ਸਫਾਈ, ਜਿਵੇਂ ਪੱਠੇ ਪੁੱਠੇ ਪਾ ਕੇ। ਅਤੇ ਫਿਰ ਜਦੋਂ ਮੈਂ ਪੱਠੇ ਪੁੱਠੇ ਪਾਏ ਉਦੋਂ ਟਾਈਮ ਵੀ ਪੰਜ ਵੱਜ ਗਏ ਸੀ ਮੈਨੂੰ, ਅਤੇ ਸਬਜ਼ੀ ਵਗੈਰਾ ਵੀ ਮੈਂ ਬਣਾਉਣੀ ਸੀਗੀ ਫਿਰ। ਅਤੇ ਫਿਰ ਮੈਂ ਕਹਿਣਾ ਵੀ ਇਸ ਤੋਂ ਬਾਅਦ ਇੱਕ ਨਾ ਵੀ ਆਪਣੇ ਜਿੱਦਾਂ ਗੁਰਦੁਆਰਾ ਸਾਹਿਬ ਨੇੜੇ ਰਹਿ ਜਾਂਦਾ ਜਿਵੇਂ ਪਿੱਛੋਂ ਪਿਛਲੇ ਪਸ਼ੂਆਂ ਵਾਲੇ ਸਾਈਡ ਤੋਂ, ਅਤੇ ਫਿਰ ਆਪਣੇ ਵੀ ਜਿੱਦਾਂ ਬਾਬਾ ਜੀ ਦੀ ਹੈ ਨਾ ਸ਼ਰਾਧ ਹੁੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੋਗਾ ਸਿੰਘ ਜੀ ਦਾ, ਅਤੇ ਫਿਰ ਆਪਣੇ ਜਿਵੇਂ ਕਿ ਟਾਹਲੀ ਵਾਲੇ ਤੋਂ ਵੀ ਸੰਗਤ ਆਉਂਦੀ ਆ, ਅਤੇ ਆਪਣੇ ਵੀ ਹਰ ਸਾਲ ਬੜੀ ਕਹਿ ਲਓ ਰੀਝ ਨਾਲ ਹੀ ਮੰਨ ਕੇ ਚੱਲੋ ਹੈ ਨਾ ਵੀ ਹੁੰਦਾ ਹੈਗਾ, ਟੂਰਨਾਮੈਂਟ ਵੀ ਹੋਊਗਾ। ਅਤੇ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਨੇ,
ਦੂਜੇ ਬੱਠਲ ਚ ਪਾ ਲਾ।
ਅਤੇ ਅਖੰਡ ਪਾਠ ਪ੍ਰਕਾਸ਼ ਕੀਤੇ ਆ ਅਤੇ ਫਿਰ ਸੰਗਤ ਲੰਘਦੀ ਆ ਹੈ ਨਾ, ਤਾਂ ਕਰਕੇ ਸਾਰੇ ਹੀ ਏ ਟੂ ਜ਼ੈਡ ਹੈ ਨਾ ਸਾਰੇ ਘਰ ਹੀ ਜਿਵੇਂ ਗਲੀਆਂ ਨਾਲੀਆਂ ਸੜਕਾਂ ਸਾਫ਼ ਕਰਦੇ ਨੇ।
ਸੜਕ।
ਅਤੇ ਇੱਧਰਲੀ ਸਾਈਡ ਐਤਕੀ ਪਤਾ ਨਹੀਂ ਕਿਉਂ ਕਿਸੇ ਨੇ ਨਹੀਂ ਕੀਤਾ, ਅਤੇ ਫਿਰ ਤਾਂ ਕਰਕੇ ਮੈਂ ਕਿਹਾ ਨਾ ਵੀ ਸਾਰੀ ਵੀ ਇੱਥੋਂ ਸੰਗਤ ਲੰਘਦੀ ਆ ਹੈ ਨਾ, ਲੰਘੂਗੀ, ਅਤੇ ਵੀ ਨਾਲੇ ਹੈ ਨਾ ਬੁਰਾ ਲੱਗਦਾ ਵੀ ਬਾਹਰੋਂ ਸੰਗਤ ਵੀ ਆਊਗੀ, ਤਾਂ ਫਿਰ ਹੈ ਨਾ ਆਪਦੇ ਪਿੰਡ ਦੀ ਵੀ ਚਲੋ ਹੈ ਨਾ ਜਿੰਨੀ ਸਫਾਈ ਹੋਵੇ, ਚਲੋ ਆਪਣਾ ਜਿੰਨੀ ਕੁ ਜੋਗੇ ਆ ਉਨੀ ਕੁ ਆਪਾਂ ਆਪਦਾ ਕਰ ਲੈਂਦੇ ਹਾਂ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਹੁਣ ਨਾ ਮੈਂ ਕੱਲ੍ਹ ਦੇ ਟਾਈਮ 'ਤੇ ਇੱਥੋਂ ਸਫਾਈ ਕਰੂੰਗੀ। ਅਤੇ ਪਹਿਲਾਂ ਮੇਰਾ ਸੀਗਾ ਮਨ ਵੀ ਮੈਂ ਹੁਣ ਸਫਾਈ ਕਰ ਲਾਂ ਇੱਧਰੋਂ, ਫਿਰ ਮੈਂ ਕਹਿਣਾ ਵੀ ਹੁਣ ਪੰਜ ਵੱਜ ਗਏ, ਇੱਕ ਤਾਂ ਸੰਗਤ ਲੰਘ ਰਹੀ ਆ, ਲੰਘੂਗੀ ਬਸ ਹੁਣ।
ਅਤੇ ਕਿਉਂਕਿ ਸੇਵਾ ਸਟਾਰਟ ਹੋ ਜਾਂਦੀ ਹੈ ਪੰਜ ਸਾਢੇ ਪੰਜ ਵਜੇ, ਅਤੇ ਮੈਂ ਕਿਹਾ ਵੀ ਚਲੋ ਹੁਣ ਸਵੇਰੇ ਕਰਾਂਗੇ ਆਪਾਂ ਸਫਾਈ ਉੱਥੋਂ। ਅਤੇ ਲਓ ਜੀ, ਹੁਣ ਆਪਾਂ ਇੱਥੋਂ ਚੱਕ ਲੈਂਦੇ ਹਾਂ ਗੋਹਾ। ਗੋਹਾ ਚੱਕ ਕੇ ਉਸ ਤੋਂ ਬਾਅਦ ਲਓ ਜੀ ਆਪਾਂ ਨਾਲੇ ਤਾਂ ਹੱਥ ਪੈਰ ਧੋ ਲੈਂਦੇ, ਹੱਥ ਧੋ ਲੈਂਦੇ ਹਾਂ, ਪੈਰ ਨਹੀਂ ਧੋਵਾਂਗੇ, ਸੌਰੀ, ਹੱਥ ਧੋਵਾਂਗੇ, ਕਿਉਂਕਿ ਪੈਰਾਂ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਤੁਰੰਤ ਹੀ ਗੋਹਾ ਸਿੱਟ ਕੇ ਨਾਲ ਦੀ ਨਾਲ ਆਪਾਂ ਨੂੰ ਪੈਰ ਨਹੀਂ ਧੋਣੇ ਚਾਹੀਦੇ। ਇਸ ਚੀਜ਼ ਨੂੰ ਚੰਗਾ ਨਹੀਂ ਸਮਝਿਆ ਜਾਂਦਾ, ਕਿਉਂਕਿ ਆਪਾਂ ਆਪਣੇ ਪਸ਼ੂਆਂ ਦਾ ਜਦੋਂ ਗੋਹਾ ਚੱਕਦੇ ਹਾਂ ਤਾਂ ਨਹੀਂ ਪੈਰ ਧੋਣੇ ਚਾਹੀਦੇ। ਅਤੇ ਇਕੱਲੇ ਆਪਾਂ ਹੱਥ ਸਾਫ਼ ਕਰ ਲੈਂਦੇ ਹਾਂ ਅਤੇ ਫਰਸ਼ ਧੋ ਲੈਂਦੇ ਹਾਂ। ਫਰਸ਼ ਧੋ ਕੇ ਉਸ ਤੋਂ ਬਾਅਦ ਫਿਰ ਆਪਾਂ ਪੈਰ ਧੋ ਲਾਂਗੇ। ਵੀ ਨਾਲ ਦੀ ਨਾਲ ਹੀ ਕਹਿੰਦੇ ਨਹੀਂ ਧੋਣਾ ਚਾਹੀਦਾ, ਪਤਾ ਨਹੀਂ ਵੀ ਕੀ ਕਹਿੰਦੇ ਵੀ ਨਹੀਂ ਚੰਗਾ ਨਹੀਂ ਹੁੰਦਾ ਗਾ, ਵੀ ਮੇਰੇ ਦਾਦੀ ਕਹਿੰਦੇ ਹੁੰਦੇ ਸੀਗੇ। ਅਤੇ ਲਓ ਜੀ, ਹੁਣ ਆਪਾਂ ਇੱਧਰੋਂ ਪਰਲੇ ਪਾਸਿਓਂ ਤਾਂ ਸਾਰੀ ਫਰਸ਼ ਸਾਫ਼ ਹੀ ਪਈ ਆ, ਬਸ ਜਿੱਥੇ ਥੋੜ੍ਹਾ ਥੋੜ੍ਹਾ ਜਿਹਾ ਲੱਗ ਰਿਹਾ ਆਪਾਂ ਉੱਥੋਂ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਫਿਰ ਜ਼ਿਆਦਾ ਉਹ ਖਰਾਬ ਜਿਹੀ ਨਹੀਂ ਹੁੰਦੀ ਗੀ ਫਰਸ਼, ਵੀ ਜ਼ਿਆਦਾ ਗੰਦਾ ਜਿਹਾ ਨਹੀਂ ਲੱਗਦਾ ਪਸ਼ੂਆਂ ਥੱਲੇ। ਨਾਲ ਦੀ ਨਾਲ ਹੀ ਸਫਾਈ ਕੀਤੀ ਜਾਵੇ, ਨਾਲੇ ਆਪਾਂ ਨੂੰ ਸੌਖਾ ਰਹਿੰਦਾ ਅਤੇ ਨਾਲੇ ਸੋਹਣਾ ਵੀ ਲੱਗਦਾ ਹੈ ਨਾ। ਬਸ ਜਿੱਥੋਂ ਜਿੱਥੋਂ ਗੰਦਾ ਆਪਾਂ ਉੱਥੋਂ ਉੱਥੋਂ ਧੋ ਦਿੰਦੇ ਹਾਂ ਅਤੇ ਫਿਰ ਆਪਾਂ ਕੱਖ ਵਗੈਰਾ ਪਾ ਕੇ ਇਹਨਾਂ ਨੂੰ ਬੰਨਾਂਗੇ। ਦੁਪਹਿਰ ਦੇ ਟਾਈਮ 'ਤੇ ਜੋ ਰਾਸ਼ਨ ਪਾਣੀ ਆਪਾਂ ਇਹਨਾਂ ਨੂੰ ਖਵਾਉਣਾ ਹੁੰਦਾ ਪਰ ਉਹ ਖਵਾ ਦਾਂਗੇ ਬਸ, ਉਸ ਤੋਂ ਬਾਅਦ ਫਿਰ ਪੱਠੇ ਪਾਵਾਂਗੇ। ਹਾਂਜੀ, ਉੱਧਰੋਂ ਸਾਰਾ ਆਪਣਾ ਕੰਮ ਧੰਦਾ ਜਿਹੜਾ ਪਸ਼ੂਆਂ ਵੱਲੋਂ ਨਿਬੜ ਗਿਆ ਸੀ। ਉਸ ਤੋਂ ਬਾਅਦ ਆਪਾਂ ਭਾਂਡੇ ਵਗੈਰਾ ਸਾਫ਼ ਕਰਕੇ ਅਤੇ ਫਿਰ ਲੱਗ ਗਏ ਸੀ ਸਬਜ਼ੀ ਨੂੰ ਤੜਕਾ ਲਾਉਣ। ਸਬਜ਼ੀ ਅੱਜ ਮੈਂ ਇੱਥੇ ਬਣਾ ਰਹੀ ਹਾਂ ਜੀ ਮੂਲੀਆਂ ਦੀ ਸਬਜ਼ੀ ਦੁੱਧ ਵਾਲੀ। ਅਤੇ ਮੂਲੀਆਂ ਆਪਾਂ ਕੱਦੂਕਸ਼ ਕਰ ਲਈਆਂ, ਸਰਦੀਆਂ ਦੀ ਸਬਜ਼ੀ ਆ ਮੂਲੀਆਂ। ਅਤੇ ਚਲੋ ਨਵੀਂ ਸਬਜ਼ੀ ਆ, ਪਹਿਲੇ ਦਿਨ ਬਣਾ ਰਹੇ ਹਾਂ ਨਵੇਂ ਸਿਆਲਾਂ ਦੇ ਵਿੱਚ। ਸਿਆਲ ਤਾਂ ਹਜੇ ਆਏ ਨਹੀਂ ਕਹਿ ਲਓ, ਸਰਦੀਆਂ ਤਾਂ ਹਾਲੇ ਸ਼ੁਰੂ ਨਹੀਂ ਹੋਈਆਂ, ਗਰਮੀ ਆ, ਸਬਜ਼ੀਆਂ ਵੀ ਆ ਗਈਆਂ ਹੈ ਨਾ, ਪਰ ਠੰਡ ਨਹੀਂ ਆਏਗੀ ਹਲੇ। ਅਤੇ ਚਲੋ ਆਪਾਂ ਹੁਣ ਤੜਕਾ ਲਾ ਦਈਏ ਜੀ। ਅਤੇ ਤੇਲ ਸੋਰੀ ਘਿਓ ਗਰਮ ਹੋ ਗਿਆ ਸੀ, ਘਿਓ 'ਚ ਬਣਾਵਾਂਗੇ। ਘਿਓ ਗਰਮ ਹੋ ਗਿਆ ਸੀ, ਉਸ ਤੋਂ ਬਾਅਦ ਆਪਾਂ ਵਿੱਚ ਪਾਤਾ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਅਦਰਕ ਨੂੰ ਵੀ ਕੱਦੂਕਸ਼ ਕਰ ਲਿਆ ਸੀ, ਪਿਆਜ਼ ਜਿਹੜਾ ਉਹ ਬਰੀਕ ਬਰੀਕ ਕੱਟ ਲਿਆ ਸੀਗਾ ਅਤੇ ਲਸਣ ਵੀ ਬਰੀਕ ਬਰੀਕ ਕੱਟ ਲਿਆ ਸੀਗਾ। ਅਤੇ ਆਪਾਂ ਉਹ ਭੁੱਜ ਗਿਆ ਸੀਗਾ। ਫਿਰ ਉਸ ਤੋਂ ਬਾਅਦ ਮੂਲੀਆਂ ਜਿਹੜੀਆਂ ਉਹ ਕੱਦੂਕਸ਼ ਕੀਤੀਆਂ ਸੀਗੀਆਂ ਅਤੇ ਧੋ ਕੇ ਮੂਲੀਆਂ ਫਿਰ ਕੱਦੂਕਸ਼ ਕਰ ਲਈਆਂ ਸੀ ਆਪਾਂ, ਅਤੇ ਹੁਣ ਆਪਾਂ ਪਾਤੀਆਂ ਹੈਗੀਆਂ। ਅਤੇ ਥੋੜ੍ਹਾ ਜਿਹਾ ਪਾ ਦਿੰਦੇ ਆਪਾਂ ਇਹਦੇ ਵਿੱਚ ਪਾਣੀ, ਤਾਂ ਇਹ ਰਿੱਝ ਜਾਣਗੀਆਂ ਅਤੇ ਪਾਣੀ ਦੇ ਵਿੱਚ ਬਸ ਰਿੱਝ ਜਾਣਗੀਆਂ। ਜਦੋਂ ਪਾਣੀ ਸੁੱਕ ਗਿਆ ਉਸ ਤੋਂ ਬਾਅਦ ਆਪਾਂ ਦੁਬਾਰਾ ਇਹਨੂੰ ਹਿਲਾ ਕੇ ਅਤੇ ਫਿਰ ਆਪਾਂ ਦੁੱਧ ਅਤੇ ਮਲਾਈ ਪਾ ਦਿਆਂਗੇ ਵਿੱਚ। ਚਲੋ ਜਿਸ ਦੇ ਨਾਲ ਹੀ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਦੇ ਵਿੱਚ। ਅਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਤਦ ਤੱਕ ਦੇ ਲਈ Sat Sri akal ji ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.